ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਗੁਰਾਇਆ ਦੇ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਵਿਖੇ ਸ਼੍ਰੀ ਸ਼੍ਰੀ ਇੱਕ ਸੌ ਅੱਠ ਮਹੰਤ ਵਾਸੂਦੇਵ ਦਾਸ ਬਿਆਸ ਜੀ ਮਹਾਰਾਜ ਜੀ ਦੀ ਅਗਵਾਈ ਹੇਠ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਈ ਗਈ। ਮੰਦਰ ਨੂੰ ਸੁੰਦਰ ਅਤੇ ਮਨਮੋਹਕ ਢੰਗ ਨਾਲ ਸਜਾਇਆ ਗਿਆ। ਛੋਟੇ-ਛੋਟੇ ਬੱਚਿਆਂ ਦੀਆਂ ਝਾਕੀਆਂ ਵੇਖਣਯੋਗ ਸਨ। ਇਸ ਮੌਕੇ ਸ਼ਾਮ ਪਿਆਰੀ ਸਿਲਕੀ ਸ਼ਰਮਾ ਵੱਲੋਂ ਸ਼੍ਰੀ ਰਾਧਾ ਕ੍ਰਿਸ਼ਨ ਜੀ ਦੀ ਭਜਨਾਂ ਦਾ ਗੁਣਗਾਨ ਕੀਤਾ ਗਿਆ। ਇਸ ਤੋਂ ਇਲਾਵਾ ਮੰਦਰ ਦੀ ਸੇਵਾਦਾਰ ਜਸਲੀਨ ਵੱਲੋਂ ਰਾਧਾ ਕ੍ਰਿਸ਼ਨ ਜੀ ਦੇ ਜੀਵਨ ਨਾਲ ਸੰਬੰਧਿਤ ਨੰਦ ਗਾਉਂ ਅਤੇ ਹੋਰ ਵੱਖ-ਵੱਖ ਤਰ੍ਹਾਂ ਦੇ ਤਿਆਰ ਕੀਤੇ ਚਿੱਤਰ ਵੇਖਣਯੋਗ ਸਨ। ਰਾਤ ਬਾਰਾਂ ਵਜੇ ਮੰਦਰ ਵਿੱਚ ਆਰਤੀ ਕੀਤੀ ਗਈ ਅਤੇ ਸੰਗਤ ਨੂੰ ਪ੍ਰਸ਼ਾਦ ਦਿੱਤਾ ਗਿਆ। ਇਸ ਸਮਾਗਮ ਦਾ ਸਿੱਧਾ ਪ੍ਰਸਾਰਣ Goraya Live ਤੇ ਦਿਖਾਇਆ ਗਿਆ। ਲਓ ਤੁਸੀਂ ਵੀ ਦੇਖੋ ਸਮਾਗਮ ਦੀਆਂ ਝਲਕੀਆਂ।
ਤੂੰ ਮੇਰਾ ਯਾਰ ਹੈ, ਮੇਰਾ ਦਿਲਦਾਰ ਹੈ, ਤੂੰ ਮੇਰਾ ਯਾਰ ਹੈ, ਮੇਰਾ ਦਿਲਦਾਰ ਹੈ। ਹੋ ਕਾਲੀ ਕਮਲੀ ਵਾਲਾ ਮੇਰਾ ਯਾਰ ਹੈ, ਮੇਰੇ ਵਰਗਾ ਕੌਣ ਤੂੰ। ਓ ਕਾਲੀ ਕਮਲੀ ਵਾਲਾ ਮੇਰਾ ਯਾਰ ਹੈ, ਮੇਰੇ ਵਰਗਾ ਕੌਣ ਤੂੰ ਦਿਲਦਾਰ ਹੈ। ਤਾਲੀਆਂ ਲਾ ਕੇ ਆਪਣੇ ਵਿਚਾਰ ਕਰਕੇ।
ਇਸੇ ਤਰ੍ਹਾਂ ਬੜਾ ਪਿੰਡ ਵਿਖੇ ਬੜਾ ਪਿੰਡ ਦੇ ਪ੍ਰਾਚੀਨ ਹਨੂੰਮਾਨ ਮੰਦਰ ਅੱਟੀ ਰੋਡ ਵਿਖੇ ਵੀ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮਹੋਤਸਵ ਮਨਾਇਆ ਗਿਆ। ਇਸ ਸਮਾਗਮ ਵਿੱਚ ਮਹਿੰਦਰ ਜੋਸ਼ੀ ਐਂਡ ਪਾਰਟੀ ਲੁਧਿਆਣਾ ਵਾਲਿਆਂ ਵੱਲੋਂ ਸ਼੍ਰੀ ਰਾਧਾ ਕ੍ਰਿਸ਼ਨ ਜੀ ਦੇ ਭਜਨਾਂ ਦਾ ਗੁਣਗਾਨ ਕੀਤਾ ਗਿਆ ਅਤੇ ਸੁੰਦਰ ਝਾਕੀਆਂ ਪੇਸ਼ ਕੀਤੀਆਂ ਗਈਆਂ। ਇਸ ਮੌਕੇ ਹਰਫੂਲ ਸੂਦ ਅਤੇ ਪੰਡਤ ਡੀ ਆਰ ਗੌਤਮ ਵੱਲੋਂ ਸਮੂਹ ਦੇਸ਼ ਵਾਸੀਆਂ, ਨਗਰ ਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਵਧਾਈ ਦਿੱਤੀ।
कृष्ण कन्हैया लाल की। आज हर वर्ष की तरह कृष्णाष्टमी की ये धूमधाम अवसर यहाँ बड़ापिंड में मनाया जा रहा है। सभी इस पिंड निवासी तथा देश प्रदेश में रहने वाले समस्त परिवार को इस शुभ अवसर में, कृष्णाष्टमी की शुभ अवसर में शुभ मंगल शुभकामना तथा सभी को कृष्णाष्टमी की बहुत बहुत मुबारक हो। तथा इस गांव में, इस पिंड में समस्त परिवार द्वारा धूमधाम से हर साल जैसे कृष्णाष्टमी मना रहे हैं, हम लोग भी गुराए से यहाँ उपस्थित हुए हैं। भगवान के कृपा से सदा सर्वदा सुख शांति समृद्धि हो। यहाँ बोलते हैं कि भगवान कृष्ण के द्वारा जिस तरीका से परिवार के खुशहाली, सुख शांति समृद्धि करते हैं, सभी के परिवार में सुख शांति समृद्धि हो, इस कामना के साथ कृष्णाष्टमी की जय श्री कृष्ण, जय श्री कृष्ण।
नंबर नहीं लगता, नंबर नहीं लगता। खाटू में तो भीड़ बहुत है, नंबर नहीं है लगता, नंबर नहीं है लगता, नंबर नहीं है लगता। जी भर कर हम देख ना पाते जब भी बाबा सजता, जब भी बाबा सजता।
ਇਸੇ ਤਰ੍ਹਾਂ ਸ਼ਿਵ ਦੁਆਲਾ ਮੰਦਰ ਰੁੜਕਾ ਖੁਰਦ ਵਿਖੇ ਮੰਦਰ ਦੇ ਗੱਦੀ ਨਸ਼ੀਨ ਮਹਾਨਥ ਪਵਨ ਦਾਸ ਜੀ ਮਹਾਰਾਜ ਜੀ ਦੀ ਅਗਵਾਈ ਹੇਠ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਗਈ, ਜਿਸ ਵਿੱਚ ਜਸਬੀਰ ਮਾਹੀ ਐਂਡ ਪਾਰਟੀ ਵੱਲੋਂ ਸ਼੍ਰੀ ਰਾਧਾ ਕ੍ਰਿਸ਼ਨ ਜੀ ਦੇ ਭਜਨਾਂ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਮਾਧਵ ਆਰਟ ਗੁਰਾਇਆ ਵੱਲੋਂ ਸੁੰਦਰ ਝਾਕੀਆਂ ਪੇਸ਼ ਕੀਤੀਆਂ ਗਈਆਂ। ਸੰਗਤ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ।
ਨੱਚਣਾ ਵਿੱਚ ਦਰਬਾਰ, ਅਸੀਂ ਨੱਚਣਾ ਵਿੱਚ ਦਰਬਾਰ, ਅੱਜ ਮੈਨੂੰ ਨੱਚ ਲੈਣ ਦੇ। ਓ ਨੀ ਮੈਂ ਆਪੇ ਪ੍ਰੀਤਾਂ ਪਾ ਲਈਆਂ, ਨੀ ਮੈਂ ਆਪੇ ਪ੍ਰੀਤਾਂ ਪਾ ਲਈਆਂ, ਉਹ ਪ੍ਰੀਤ ਨਿਭਾਉਣੀ ਬੜੀ ਔਖੀ ਏ, ਉਹ ਪ੍ਰੀਤ ਨਿਭਾਉਣੀ ਬੜੀ ਔਖੀ ਏ। ਓ ਨੀ ਮੈਂ ਲਾਵਾਂ, ਓ ਨੀ ਮੈਂ ਲਾਵਾਂ, ਓ ਨੀ ਮੈਂ ਲਾਵਾਂ ਲਈਆਂ ਮੁਰਲੀ ਵਾਲੇ ਦੇ ਨਾਲ। ਓ ਨੀ ਮੈਂ ਲਾਵਾਂ ਲਈਆਂ ਮੁਰਲੀ ਵਾਲੇ ਦੇ ਨਾਲ, ਮੁਰਲੀ ਵਾਲੇ ਦੇ ਨਾਲ, ਹਾਰਾਂ ਵਾਲੇ ਦੇ ਨਾਲ, ਮੁਰਲੀ ਵਾਲੇ ਦੇ ਨਾਲ, ਹਾਰਾਂ ਵਾਲੇ ਦੇ ਨਾਲ।
ਇਸੇ ਤਰ੍ਹਾਂ ਸ਼੍ਰੀ ਗਣੇਸ਼ ਭਜਨ ਮੰਡਲੀ ਬੜਾ ਪਿੰਡ ਵੱਲੋਂ ਗੀਤਾ ਭਵਨ ਬੜਾ ਪਿੰਡ ਵਿਖੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਧੂਮਧਾਮ ਨਾਲ ਮਨਾਈ ਗਈ, ਜਿਸ ਵਿੱਚ ਸੁੰਦਰ ਝਾਕੀਆਂ ਦੇਖਣ ਨੂੰ ਮਿਲੀਆਂ। ਇਸ ਮੌਕੇ ਭਜਨ ਮੰਡਲੀ ਵੱਲੋਂ ਸਮੂਹ ਦੇਸ਼ ਵਿਦੇਸ਼ ਵਿੱਚ ਵਸਦੇ ਸ਼੍ਰੀ ਰਾਧਾ ਕ੍ਰਿਸ਼ਨ ਜੀ ਦੀ ਨਾਮ ਲੇਵਾ ਸੰਗਤ ਨੂੰ ਮੁਬਾਰਕਬਾਦ ਦਿੱਤੀ ਗਈ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਸ਼੍ਰੀ ਗਣੇਸ਼ ਭਜਨ ਮੰਡਲੀ ਵੱਲੋਂ ਬੜਾ ਪਿੰਡ ਵੱਲੋਂ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਗਣੇਸ਼ ਭਜਨ ਮੰਡਲੀ ਵੱਲੋਂ ਸਾਰੇ ਭਾਰਤ ਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ-ਬਹੁਤ ਸ਼ੁਭ ਕਾਮਨਾਵਾਂ, ਬਹੁਤ-ਬਹੁਤ ਮੁਬਾਰਕਬਾਦ। ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਦਿਹਾੜਾ ਜੋ ਕਿ ਮਥੁਰਾ ਬ੍ਰਿੰਦਾਵਨ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਉਸ ਦਾ ਛੋਟਾ ਜਿਹਾ ਇੱਕ ਨਮੂਨਾ, ਛੋਟਾ ਜਿਹਾ ਪ੍ਰਯਾਸ ਸ਼੍ਰੀ ਗਣੇਸ਼ ਭਜਨ ਮੰਡਲੀ ਬੜਾ ਪਿੰਡ ਵੱਲੋਂ ਗੀਤਾ ਭਵਨ ਵਿਖੇ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਲੇਡੀਜ਼ ਦਾ ਇਸ ਵਿੱਚ ਬਹੁਤ ਯੋਗਦਾਨ ਹੈ। ਛੋਟੇ ਛੋਟੇ ਬੱਚੇ ਜਿਹੜੇ ਕਿ ਪਿਛਲੇ ਪੰਦਰਾਂ ਦਿਨ ਤੋਂ ਇਸ ਪ੍ਰੋਗਰਾਮ ਲਈ ਆਪਣੀਆਂ ਤਿਆਰੀਆਂ ਕਰ ਰਹੇ ਸੀ, ਅੱਜ ਉਹਨਾਂ ਨੇ ਆਪਣੀ ਪਰਫਾਰਮੈਂਸ ਦਿੱਤੀ, ਬਹੁਤ ਹੀ ਅੱਛੀ ਪੇਸ਼ਕਾਰੀ ਕੀਤੀ ਆ। ਸ਼੍ਰੀ ਕ੍ਰਿਸ਼ਨ, ਸ਼੍ਰੀ ਰਾਧਾ ਜੀ ਇਹਨਾਂ ਬੱਚਿਆਂ ਤੇ ਆਪਣਾ ਇਸੇ ਤਰ੍ਹਾਂ ਆਸ਼ੀਰਵਾਦ ਬਣਾਈ ਰੱਖਣ। ਜਨਤਾ ਜਨਾਰਦਨ ਨੂੰ ਇੱਕ ਵਾਰੀ ਫੇਰ ਸ਼੍ਰੀ ਗਣੇਸ਼ ਭਜਨ ਮੰਡਲੀ ਬੜਾ ਪਿੰਡ ਵੱਲੋਂ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ।
ਬੋਲਨੇ ਵਾਲੀ ਕੀ ਰਾਧੇ ਰਾਣੀ ਕੀ ਬੋਲ ਬਾਂਕੇ।
ਜੈ, ਜੈ।